ਆ ਜਾ ਵਾ ਮਾ ਆ ਲੈ ਤਾਂ ਡੈਮੈਗਰ ਫਾ ਪਾਤਾ ਹੁੰਦਾ ਪੂਰਾ ਆਓ ਭਾਈ ਆ ਲੈ ਪਾ ਸਕਦਾ ਭਾਈ ਜਾਨਾ ਆ ਬਹੁਤ ਚੰਗਾ ਆ ਤੇ ਨਾ ਤਾਂ ਰੱਖ ਮੈਂ ਕਰਾਂਗਾ ਬਸ ਭਾਈ ਭਾਈ ਹਾਂ ਚੱਲ ਵਾਈਗੁਰ ਦੀ ਕਾ ਖਾਸਾ ਵਾਈਗੁਰ ਦੀ ਪੋਈ ਤੇ ਜੇ ਕੋਈ ਕਸਮ ਬਾਕੀ ਰਹੀ ਜੀ ਤਾਂ ਉਹ ਵੀ ਪੂਰੀ ਕਰ ਲੈ ਤੈਨੂੰ ਉਸ ਦਿਨ ਹੀ ਕਿਹਾ ਸੀ ਮੇਰੇ ਨਾਲ ਭੈਣਾ ਬੈਠੀਆਂ ਨੇ ਇਸੇ ਲੇਪਾਸੇ ਭਰਾ ਖੜਾ ਇਧਰ ਬਾਪੂ ਬੈਠਾ ਸਰਪੰਚ ਬੈਠਾ ਸਾਰੀ ਉਹ ਪੰਚਾਇਤ ਬੈਠੀ ਹੈ ਸਾਰੇ ਇੱਕ ਥਾਂ ਹੀ ਬੈਠੇ ਆ ਜਿਹੜਾ ਮੁਕਦਮਾ 307 ਦਾ ਇਰਾਦਾ ਕਤਲ ਦਾ ਵੀ ਕਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆ ਕਰਤਾ ਪੁਲਿਸ ਵਾਲਾ ਉਹ ਕਰਤਾ ਗੱਡੀਆਂ ਦੀ ਭੰਗ ਤੋੜ ਕਰਤੀ ਜੀ ਜੋ ਤੁਸੀਂ ਕੀਤਾ 18 ਨੰਬਰ ਮੁਕਦਮਾ ਧੌਲੇ ਥਾਣੇ 'ਚ ਦਰਜ ਕੀਤਾ ਤੁਹਾਡਾ ਜੇ ਘਲੇ ਵੀ ਤੇਰਾ ਠੱਡ ਨਹੀਂ ਭਰਿਆ ਭਾਨੇ ਨੂੰ ਅੰਦਰ ਰੱਖ ਕੇ ਭਾਨੇ ਨੂੰ ਪਟਾਕ ਕੇ ਜਰੀਲ ਕਰਾ ਕੇ ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਲਪ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਆਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਰ ਅਫਸਰ ਦਸਤਕ ਕਰਕੇ 3 ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲੈ ਕੱਢ ਦਿਆਂਗੇ ਪਰ ਉਸੇ ਤਿੰਨ ਤਰੀਕ ਨੂੰ ਆਥ ਨੇ ਸਾਢੇ 5 ਦਾ ਸਮਾ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ ਵਿੱਚ ਲੱਖਾ ਸਦਾਨਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਭਾਨੇ ਦੇ ਪਿੰਡ ਦਾ ਸਰਪੰਚ ਭਾਨੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟ ਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਵਾਏ ਨਿਯਮ 307 ਤੇ ਹੋਰ 11 ਧਰਾਮਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਨੌਲੇ ਚ ਪਰ ਇੱਕ ਤੂੰ ਬਹੁਤ ਵੱਡਾ ਬਹਿਮ ਪਾਲੀ ਬੈਠਾ ਤੇ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਸੀ ਦੂਣ ਸਵਾਏ ਹੋਏ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਨ ਵਾਲੀ ਦਬਨ ਵਾਲੀ ਨਹੀਂ ਹੈ ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ ਤੇ ਹੁਣਾਂ ਨਹੀਂ ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕ ਤੱਕ ਇੰਨੀ ਤਰੇ ਕੋਲੇ ਆ ਗਈ ਪਾਵਰ ਦੇ ਨਸ਼ੇ ਚ ਅੰਨਾ ਹੋ ਗਿਆ ਦਿਖਦੀ ਕੱਖ ਨਹੀਂ ਤੈਨੂੰ ਯਾਰ ਆ ਆ ਕੋਈ ਦਲੀਲ ਆ ਯਾਰ ਇੱਕ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ ਸਕੂਲ ਚ ਪੜਾਉਣ ਗਈ ਆ ਤਿੰਨ ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਇਆ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ ਚ ਤੇ ਤੁਸੀਂ ਇੱਥੇ ਵੀ ਜਾ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉਤੇ ਹੀ ਪਰਚਾ ਦਿੱਤਾ ਬਾਪੂ ਘਰੇ ਆਉਤੇ ਹੀ ਪਰਚਾ ਦਿੱਤਾ ਸਾਡੇ ਨੇ ਦੇ ਦਿੰਦਾ ਤੈਨੂੰ ਪਤਾ ਹੈ ਪੜੀਵਾਜ ਦਾ ਬਲੂ ਸਾਡੇ ਦੇਨ ਦਾ ਕੋਈ ਗੱਲ ਨਹੀਂ ਪਰ ਯਾਰ ਤੂੰ ਇੱਥੋਂ ਤੱਕ ਆ ਜਾਵੇਂਗਾ ਅਸੀਂ ਸੁਣਦੇ ਰਹੇ ਹੁੰਦੇ ਆ ਵਿੱਚ ਕਿਵੇਂ ਚੱਕਰੀਆ ਖਾਨ ਵਰਗੇ ਕਿਵੇਂ ਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆਂ ਪੈਣਾ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬੈਂਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਪੈਣਾ ਠਾਲਾਂ ਦੀ ਰੋਲੀਆਂ ਅਸੀਂ ਨੰਗੀਆਂ ਕਰ ਕਰ ਕੇ ਬੇਪਤੀਆਂ ਕੀਤੀਆਂ ਸੀ ਉਹੀ ਰਾਹ ਤੂੰ ਫੜ ਲਿਆ ਕਿਹੜੀ ਗੱਲਾਂ ਚੱਕਰੀਆ ਖਾਨ ਤੇ ਮੱッセ ਰੰਗੜ ਤੇ ਬੈਂਤੇ ਬੁੱਚੜ ਨਾਲੋਂ ਘੱਟ ਆ ਤੂੰ ਦੱਸ ਯਾਰ ਇੱਕ ਬੰਦੇ ਨੇ ਮਗਰ ਤੂੰ ਇੰਨਾ ਹੱਤੋ ਕੇ ਪੈ ਗਿਆ ਜਿਹਦੇ ਪਰਿਵਾਰ ਨੂੰ ਹੀ ਮਾਰਨ ਤੇ ਆ ਗਿਆ ਯਾਰ ਇਸ ਕਰਕੇ ਤੈਨੂੰ 92 ਬੰਦੇ ਚਾਕੇ ਪਿੱਛੇ ਭੇਜਿਆ ਪੰਜਾਬ ਦੇ ਲੋ ਤੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ ਇਨਸਾਫ ਲੈਣ ਕੋਈ ਕਿੱਥੇ ਜਾਊਗਾ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਨੇ ਸਾਡਾ ਖੂਨ ਵੀ ਪਾਗਿਆ ਉਹੀ ਖੂਨ ਰਗਾ ਸਾਡੇ ਚੱਲਦਾ ਉਹਨਾਂ ਜੁਹਦੇ ਆਂਦਾ ਜਿੱਤਰੇ ਦਿਮਾਗ 'ਚ ਹੈ ਵੀ ਮੈਂ ਐਂ ਤੱਬ ਨੂੰ ਇਹਦਾ ਤੂੰ ਪਤਾ ਹੀ ਪਾਉਂਦੇ ਦੇ ਪਰਚੇ ਸੀ ਤਿਆਰ ਸਾਡੇ ਜਿਗਾ ਦੇ ਤਿਆਰ ਮਰਵਾ ਦੇ ਸਿਦਾਂ ਚ ਪਏ ਵੀ ਆ ਕੇ ਬੋਲਾਂਗੇ ਸਿਦਾਂ ਚ ਪਿਆਂ ਦੀ ਵੀ ਆਵਾਜ਼ ਕੁੰਜੂਗੀ ਜਿੱਤਰੇ ਦਿਮਾਗ 'ਚ ਗਲਤ ਫ਼ਹਮੇ ਕੱਢਦੇ ਇਹ ਸਦਾਰੀ ਰੈਂਦੀਆਂ ਹੁੰਦੀਆਂ ਐ ਪਾਵਨਾ ਪੂਬਰਾ ਤਾਕਤਾਂ ਸਦਾਰੀ ਰੈਂਦੀਆਂ ਹੁੰਦੀਆਂ। ਹੱਥ ਹੋ ਗਿਆ ਯਾਰ ਥੁੱਕੇ ਚਟਣ ਵਾਲੀ ਗੱਲ ਤੁਸੀਂ ਆਏ ਖੜੇ ਹੋ। ਬਿਲਕੁਲ ਵਿੱਚ ਬੰਦੇ ਕਹਿੰਦੇ ਸੀ ਕਿ ਸਾਨੂੰ ਹਲੇ ਯਕੀਨ ਸੀਗਾ। 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਹੈ। ਅਸੀਂ 10 ਤੱਕ ਬਿਲਕੁਲ ਚੁੱਪਾਂ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਫੜਾ। ਤੁਸੀਂ ਸਮਾਂ ਲੈ ਕੇ ਗਏ ਆ। ਅਸੀਂ ਤੁਹਾਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ। ਵੀ 10 ਤਰੀਕ ਤੱਕ ਅਸੀਂ ਭਾਣੇ ਦੇ ਪਰਚੇ 'ਚ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ। ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਜਿਹੜੇ ਬਿਉਂਤ ਬੰਦੀ ਥੋੜੀ ਪਹਿਲੇ ਸੀਗੀ ਇਹ ਕਿਨੂੰ ਤੋਂ ਹੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਦੇ ਭਾਣਾ ਬਾਹਰ ਨਹੀਂ ਆਉਂਦੇ ਜਿਹੜਾ ਲਾਂਬੂ ਤੂੰ ਲਾ ਰਿਹਾ ਪੰਜਾਬ ਚ ਆ ਕੇ ਜਿਹੜੀ ਤੂੰ ਲਾ ਰਿਹਾ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਹਾ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ ਐ ਨਹੀਂ ਬੰਦਾ ਕੱਲ ਨੂੰ ਫੋਰਸ ਆ ਬਗਾਨੇ ਇੱਥੇ ਜਿਵੇਂ ਉਦੋਂ ਆਪਣੇ ਅੰਮ੍ਰਿਤਪਾਲ ਵਾਲੇ ਬੁਲਾਇਆ ਸੀਗਾ ਠੀਕ ਆ ਤੇਰਾ ਸਾਡੇ ਤੇ ਵੀ ਐ ਨਸੇ ਲਾਉਣ ਦਾ ਇਰਾਦਾ ਲਾ ਦੇ ਕਸਰਨ ਰਾਜ ਜਿੰਨੇ ਤੂੰ ਚੁੱਪ ਤੇ ਆ ਲੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਐ ਲਾ ਡਬੂਗਰ ਸਿੱਧੇ ਚੱਕ ਕੇ ਕੋਈ ਬੰਦਾ ਨਾ ਛੱਡੀ ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ ਇੱਥੇ ਦਾ ਨੌਜਵਾਨ ਵੀ ਇੱਥੋਂ ਦਾ ਜਵਾਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਵੀ ਇਹ ਭਲੇਖਾ ਨਾ ਕੀ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦਾ ਬਲੰਗ ਕੋਈ ਗੱਲ ਨਹੀਂ ਅਸੀਂ ਤਿਆਰ ਆ ਭੇਜ ਆਉਂਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤੈਨੂੰ ਪਾਸਿਆਂ ਸੇ ਰੇਡ ਮਾਰਨ ਦੀ ਲੋੜ ਨਹੀਂ ਪੈਣੀ ਵਿਸਲਾੜਿਆਂ ਨੂੰ ਭੱਜੇਗਾ ਕਦੇ ਹੋਰ ਪਿੰਡਾਂ ਨੂੰ ਭੱਜੇਗਾ ਅਸੀਂ ਇੱਥੇ ਹੀ ਬੈਠੇ ਹਾਂ ਕੋਟ ਦੰਨੇ ਭਾਨੇ ਦੇ ਘਰੇ ਬੈਠੇ ਆਂ ਭੈਣਾਂ ਵੀ ਬੈਠੀਆਂ ਬਾਪੂ ਵੀ ਬੈਠਾ ਭਰਾ ਵੀ ਬੈਠਾ ਆਪਣੇ ਚਾਹੀ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆਂ ਤੂੰ ਭੇਜ ਦੇ ਸਾਨੂੰ ਚੁਕਾ ਲਾ ਜਿਹੜੀ ਤਾਰਾ ਤੀ ਕੋ ਰਹੇਗੀ ਕਾਰ ਸੈਂਟਰ ਨਾਲ ਗੱਲ ਕ્યાર ਤਾ ਤੂੰ ਹੋਈ ਬੈਠਾ ਸ਼ੁਰੂ ਤਾਂ ਤੂੰ ਕੰਮ ਕਰ ਹੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਆ ਬੁਲਟ ਪ੍ਰੂਫ ਟਰੈਕਟਰ ਗੈਸਟਰਾ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ ਐਨਕਾਊਂਟਰ ਕਰਨ ਲੱਗੇ ਸ਼ੁਰੂ ਤਾਂ ਕੰਮ ਤੁਸੀਂ ਕਰ ਲਿਆ ਉਹ ਤਾਂ ਤੂੰ ਉਧਰ ਉਧਰ ਤੁਰ ਪਿਆ ਉਹ ਰਾਤ ਉਰ ਪਿਆ ਫੜ ਲਿਆ ਧੋਰਾ ਪਰ ਤੇਰੇ ਵਰਗੇ ਕੰਧਾਂ ਟੱਕਰਾ ਮਾਰ ਮਾਰ ਰੋਉਂਦੇ ਹੁੰਦੇ ਕਮਲੇ ਹੋ ਜਾਂਦੇ ਹੁੰਦੇ ਐ ਇੱਥੇ ਕਿਹਦਾ ਹਾਲ ਜੇ ਅੱਗੇ ਮੜਾ ਹੋਇਆ ਅੱਜ ਦੇਖ ਲਾ ਰੁੱਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਸੋ ਮੈਂ ਕਹੂੰਗਾ ਦੋਛਾ ਉਹਦੇ ਪੈਰ ਵੀ ਆਪਣੀ ਜਗਹ ਬੜੇ ਬਿਲਕੁਲ ਇਹ ਬਿਲਕੁਲ ਮਤਲਬ ਕਿ ਟੱਕਾ ਹੋ ਰਿਹਾ ਦਾ ਧੱਤੇ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਕੋ ਡੈਮੋਕ੍ਰੇਸੀ ਚ ਨਹੀਂ ਰਹਿ ਰਹੇ ਅਸੀਂ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਅਬੀ ਰਿਪਬਲਿਕ ਦਾ ਮਤਲਬ ਕਿ ਦੇਸ ਦੇ ਵਸੂ ਕਿ ਤਾਂ ਸਿ ਆਪ ਦੀ ਸਤੰਤਰਤਾ ਨਾਲ ਜੌਬ ਕਰ ਸਕੀਏ ਸਾਡੇ ਤੇ ਕੋਈ ਕਿਸਮਤ ਪ੍ਰੈਸਰ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪ ਦੀ ਰਹਿਣ ਦਾ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕਮਾਂਧੰਦਿਆਂ ਨੂੰ ਇੱਕ ਸਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਆ ਵੀ ਅਸੀਂ ਸਾਰੇ ਪਹਿਲੇ ਤੂੰ ਇੰਨੀ ਗੱਲ ਦੱਸ ਜਿੱਦਾਂ ਤੂੰ ਉੱਦੇ ਉੱਦੇ ਤੋਂ ਸਕੂਲ ਚ ਸੀ ਹਾਂਜੀ ਮੈਂ ਆਪਦੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀ ਕਿ ਸਹੁਰੇ ਘਰ ਤੋਂ ਮੈਂ ਜੌਬ ਤੇ ਗਈਆਂ ਜੌਬ ਤੋਂ ਮੈਂ ਆਪਣੇ ਕਿਹੜਾ ਕਰਨਾਂਗੇ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਲੀਨ ਹਾਂ ਸ਼ਰਮ ਕਰੋ ਸ਼ਰਮ ਕਰੋ ਮਾੜੇ ਮੋٹے ਆਟੇ ਦਾ ਆਪਣੇ ਉੱਥੋਂ ਦਾ ਲੱਗ ਜਾਂਦਾ ਹੁੰਦਾ ਹੈ ਉਹ ਹੈ ਜਿਆ ਪੁਲਿਸ ਵਾਲੇ ਆ ਹੱਥੋਂ ਵੀ ਯਾਰ ਸੁਣ ਲੀਂ ਤੇ ਅੰਦਰੋਂ ਮਾੜਾ ਮੋਟਾ ਤਾਂ ਸ਼ਰਮ ਕਰ ਲੋ ਅੱਖਰ ਚਾਰ ਲਿਖਣ ਬਿਲੇ ਹੀ ਸੋਚ ਲਿਆ ਕਰੋ ਯਾਰ ਛੋਡੇ ਘਰੇ ਵੀ ਧੀਆ ਪੜਨਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਵਾਗ ਜੱਲੇ ਵਾਲੇ ਹੋ ਯਾਰ ਇੱਥੋਂ ਤੱਕ ਜਰ ਜਾਂਦੇ ਆ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਬਾਵਾ ਕਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਤੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਗੇ ਦੇ ਇਹਨਾਂ ਨੇ 80 90 ਦੇ ਦੌਰ ਦੇ ਵਿੱਚ ਉਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਦਾ ਸਤਿਕਾਰ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖੋ ਉਹਨਾਂ ਦਾ ਆਪਣਾ ਹਾਲ ਦੇਖੋ ਕੀ ਹੋਇਆ ਪਰਦਾ ਕਿਵੇਂ ਕੰਨਾਂ ਕੱਕਰਾ ਮਾਰਦੇ ਪਰਦਾ ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਨੇ ਤਬਾਹ ਹੋਏ ਨੇ ਇਹ ਦੇਣੀਆਂ ਆ ਉਹਦੀਆਂ ਬਾਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਜਦੋਂ ਪੈਂਦੀ ਆ ਨਾ ਆਵਾਜ਼ ਨਹੀਂ ਕਰਦੀ ਇਨਸਾਫ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਇਸ ਜੀਵਨ 'ਚ ਆ ਜਿੰਦਗੀ ਤੇ ਹੋਣਾ ਹੁੰਦਾ ਯਾਰ ਐਡੀ ਨੀਅਰ ਕਰਦੇ ਐਡਾ ਤੱਕਾ ਯਾਰ ਇਹਦਾ ਤਾਂਲੇ ਵਾਲਿਆਂ ਨੂੰ ਵੀ ਛੱਡ ਗਿਆ ਪਿੱ ਚੱਕੇ ইমরান ਖਾਨ ਨੂੰ ਚਾਲਾ ਚਲਾਣਾ ਸਾਲ ਕੈਦ ਕਰਦੀ ਤਰ ਚਾਰ ਕਿੱਸਾਂ ਚ ਉਹਦਾ ਜਿਹੜਾ ਹੁਣ ਵੋਟਾਂ ਨੇ ਕੱਢ ਲਿਆ ਪਰਸੋਂ ਪਾਕਿਸਤਾਨ ਚ ਉਹ ਚਾ ਉਹ ਜਿਹੜਾ ਸੀਗਾ ਨਿਸ਼ਾਨ ਚੋਣ ਦਾ ਨਿਸ਼ਾਨ ਸੀ ਬੈਠ ਉਹ ਬੈਠ ਵੀ ਖੋਲਿਆ ਤੇ ਕੋਲ ਉਹਦੋਂ ਵੀ ਵੱਡੇ ਤੱਕੇ ਤੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਜਿੱਥੇ ਆਹ ਲੋਕਾਂ ਨਾਲ ਹਾਲ ਹੋਣ ਲੱਗ ਗਿਆ ਇੱਥੇ ਇੱਥੇ ਸੁਰੱਖਿਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਨਾਲ ਤੂੰ ਗੱਲ ਕਰਦਾ ਠੀਕ ਹੈ ਭਾਈ ਅਸੀਂ ਵੀ ਕਹਿੰਦੇ ਹਾਂ ਤੰਦਰੁਸਤ ਬੱਚਾ ਹੋਵੇ ਅਸੀਂ ਇਨਸਾਨੀਅਤ ਦੇ ਖਿਲਾਫ ਨਹੀਂ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫੇਰ ਸਟੇਜਾਂ ਤੇ ਚਾਹ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਤੇ ਆ ਕਿਸੇ ਦੀਆਂ ਭੈਣਾਂ ਨਹੀਂ ਆ ਰਹੀਆਂ ਜਿਹੜੀਆਂ ਕੁੜੀਆਂ ਨਹੀਂ ਜਿਨ੍ਹਾਂ ਦੇ ਨਾਲ ਕੋਈ ਜਲਮਟਾ ਰਿਹਾ ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ ਭਾਨ ਤੋੜ ਜੀ ਪੁਲਿਸ ਵਾਲੇ ਕਿਰਪਾਨ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਕਰਦੋਂ ਯਾਰ ਸੋ ਬਾਈ ਹੱਥ ਬੰਨ੍ਹ ਕੇ ਕੋਈ ਬਾਪੂ ਜੀ ਨੂੰ ਕਹਿਣਾ ਚਾਹੁੰਦੇ ਖੋਲ੍ਹਣ ਨਹੀਂ ਜਾਂਦਾ ਪਾਸੇ ਜਾਣਾ ਹੁੰਦਾ ਹਾਂ ਤੁਸੀਂ ਮੈਂ ਬੋਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹਣਾ ਜਿੱਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ ਸਾਨੂੰ 8 ਵਜੇ ਦੇ ਤਕਰੀਬਾ ਜਿੰਨਾ ਚਿਰ ਬਾਈ ਦਾ ਹੁਕਮ ਨਹੀਂ ਹੋਇਆ ਉਦੋਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਉਹਨਾਂ ਉਦੋਂ ਆ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਟਰੌਲੇ ਪਾਚੇ ਤੇ ਤਾਂ ਕਹਿੰਦੇ 5-6 ਵਜੇ ਪਰਚੇ ਸਰਪੰਚ ਇੱਥੇ ਸੀ ਅਸੀਂ ਬਾਈ ਬਾਲੀਆਂ ਥਾਣੇ ਆਵਦਾ ਰਕਾਰਡ ਕਢਾ ਲਓ ਜਾ ਕੇ ਅਸੀਂ ਤੁਸੀਂ ਮੈਂ ਇੱਕ ਗੱਲ ਹੋਰ ਕਹਿਣੀ ਚਾਹਦਾ ਹੁਣ ਇਹ ਕੀ ਕਰ ਰਹੇ ਆ ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸ.ਐਚ.ਓ. ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਘੱਟ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਛੋਡਾ ਜੀ ਨਾਨਕੇ ਕਿੱਥੇ ਆ ਛੋਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਛੋਡੀਆਂ ਭੂਆ ਕਿੰਨੀਆਂ ਜੀ ਕਿੱਥੇ ਬੈਗੀਆਂ ਹੋਈਆਂ ਸਾਰਾ ਰਿਕਾਰਡ ਤਿਆਰ ਕਰ ਰਿਹਾ ਛੋਡੀ ਕਿਹੜੀ ਆਈ.ਡੀ. ਚੱਲਦੀ ਆ ਜੀ ਜਾਣ ਇੱਕ ਡਰਕ ਤਹਿਸਦ ਬਣਾਈ ਜਾ ਰਹੀ ਆ ਦਿਲਾਂ ਦੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤੰਦਨ ਤਿਹਪਾ ਦੇਖਿਆ ਨਾ ਉਦੋਂ ਜਦੋਂ ਐਨਐਸਐਲ ਆ ਕੇ ਮੌਨਿਆ ਤੇ ਉਦੋਂ ਵੀ ਆਹੀ ਬਹਾਵਲ ਸੀ ਉਹੀ ਬਹਾਵਲ ਦੇ ਉੱਤੇ ਪੁਲਿਸ ਫਿਰ ਤੁਰਪੀ ਦੁਕਾਨ ਦੇ ਲਈ ਕੋਈ ਐਸਐਚਓ ਫੋਨ ਕਰਦਾ ਕੋਈ ਸੀਐਨਚਾਰਜ ਫੋਨ ਕਰਦਾ ਕੋਈ ਡੀਐਸਪੀ ਫੋਨ ਕਰਦਾ ਫਿਰ ਆਓ ਜੀ ਉੱਥੇ ਆ ਕੇ ਜਾਓ ਹਲਾਕਾ ਮੈਂ ਇਹ ਸਾਰਨ ਮ੍ਰਿਤਿਆ ਨਾਲ ਬੇਨਤੀ ਸੋਲੋ ਮੇਰਾ ਵੀਰਸ ਇਹ ਡਾਰੇ ਦਹਿਸ ਦਾ ਜਿਹੜਾ ਦਿਲਾਂ ਚ ਖੌਫ ਹੈ ਕੱਢ ਦਿਓ ਇਹ ਕੱਢ ਦਿਓ ਕਫਨ ਸਿਰਾਂ ਦੇ ਬਨਣੇ ਪੈੜਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਡਾਂਗਾ ਤੇਰੇ ਜ਼ਬਰਦਸਤ ਤੇਰੇ ਜ਼ੁਲਮ ਦਾ ਮੁਕਾਬਲਾ ਸਹਦਾ ਤੇ ਮੈਂ ਤੈਨੂੰ ਤਰਸਾਂ ਲੈ ਲਾ ਦੇ ਜੋਰ ਇੰਨਾ ਲੱਗ ਮੈਂ ਬੇਰਤੀ ਤੁਹਾਨੂੰ ਨਹੀਂ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆਓ ਦਫ਼ਤਰ ਆਓ ਸਪਸ਼ਟ ਜਵਾਬ ਦੇਵੇ ਸੀ ਨਹੀਂ ਹੁੰਦਾ ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕੱਦਮਾ ਦਰਜ ਹੋਇਆ ਤਾਂ ਦੱਸੋ ਸਾਡੀ ਗਿਰਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ ਵੀਡੀਓ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡਾ ਸੰਪਰਕ ਕਰਨ ਲੱਗ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕਦੇ ਬਰਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਗੱਲ ਡਰ ਪਾ ਦਿੰਦੇ ਆ ਡੈਸਟ ਪਾ ਦਿਆ ਮਾਹੌਲ ਹੈ ਜਸਰਜਦੇ ਆ ਉਹਨਾਂ ਆ ਜਿਹੜਾ ਸ ਅਸਲ ਇਹਨਾਂ ਦੇ ਮਨਚਸਰ ਪਹਿਲੇ ਇਹ ਬੇਈਮਾਨੀਏ ਕੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦੱਬ ਲੋ ਪਰਿਵਾਰ ਕਰਾ ਜੋ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਫਿਰ ਉਹਨਾਂ ਦਾ ਕਿਹੜੀ ਕਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ ਕੋਈ ਪਸ਼ੂ ਨਾਲ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡੰਗਾ ਮਾਰ ਦਿੰਦੇ ਆ ਕਰਾਂ ਜੀ ਮੇਰੇ ਘਰ ਚ ਹੋਇਆ ਸੀ ਮੇਰੇ ਪਸ਼ੂ ਵੀ ਖੋਲ ਡੰਗਰ ਛੜਤੇ ਮੇਰੇ ਚੰਦਰ ਸਿੰਘ ਨਾਲ ਦਾ ਕੋਈ ਪਿੰਡ ਚੋਂ ਬੰਦਾ ਆ ਡੰਗਾ ਮਾਰ ਕੇ ਭਜਾਤਾ ਫੇਰ ਘਰ ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਮੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਚਾਰ ਭੂਆ ਨੇ 21 ਦਿਨ ਪੁਲਿਸ ਨੇ ਬੱਕ ਆਹ ਥਾਣੇ ਲੈ ਕੇ ਆਹ ਥਾਣੇ ਲੈ ਕੇ 21 ਦਿਨਾਂ ਹੀ ਥਾਣੇ ਚ ਕਮਾਈ ਫਿਰਦੇ ਨੇ ਇਹ ਪੁੱਛਣ ਪੜਾਉਂਦਾ ਛੋਟਾ ਰੌਲਾ ਕਿਸੇ ਬੰਦੇ ਨਾਲ ਆ ਬੰਦੇ ਨਾਲ ਵੀ ਕੀ ਰੌਲਾ ਸਾਡਾ ਕੋਈ ਵੜਤ ਦਾ ਰੌਲਾ ਯਾਰ ਅਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹਾਂ ਅਸੀਂ ਕੀ ਕਰ ਰਹੇ ਹਾਂ ਯਾਰ ਅਸੀਂ ਭੰਤਰੇ ਡੰਗ ਮਾਰੀਆ ਸਵਾਲ ਹੀ ਪੁੱਛ ਰਹੇ ਹਾਂ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਯਾਰ ਇਸ ਕਰਕੇ ਬਈ ਤੁਹਾਨੂੰ ਲੋਜਬਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ ਜੀ ਅੱਜ ਡਰ ਗਏ ਨਾ ਬਈ ਆ ਯਾਦ ਰੱਖੋ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ ਦੇਖੋ ਜੀ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਕੇ ਡਰ ਕੇ ਦਬ ਕੇ ਨਾਂ ਨਿਕਲੇ ਨਾ ਵਿਰੋਧ ਕੀਤਾ ਆਹ ਉਹ ਲੈ ਕੇ ਜਦੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਨਾ ਸੀ ਡਟ ਕੇ ਆਉਣਾ ਕੇ ਜਦੀਵਾਲ ਨੇ ਘੇਰਨਾ ਪੰਜਾਬ ਦੇ ਲੋਕ ਉੱਠ ਕੇ ਘੇੜਨਗੇ ਅਸੀਂ ਨਹੀਂ ਸੰਤ ਉਹਦਾ ਤੈਨੂੰ ਫੜ ਦੇਣ ਚੱਕ ਕੇ ਜੇਲ੍ਹ ਸਿਰਦਨ ਠੋਕਣ ਇਹ ਪਹਿਣ ਕੇ ਹਰ ਹਰ ਘਰ ਨੂੰ ਪਹਿਣ ਕੇ ਆ ਰਹੇ ਇਹ ਦੱਬਣ ਕੇ ਹਰ ਘਰ ਨੂੰ ਪਹਿਣ ਇਹੀ ਦਾ ਡਰ ਹੁੰਦਾ ਜਿਹੜੀ ਡੈੱਟ ਹੁੰਦੀ ਹੈ ਵਿਆਹ ਦਾ ਬਲੇ ਦੇ ਹੁਣ 50 ਦੇ ਲੋਕ ਉਹ ਲੱਖਾਂ ਦੇ ਵੀ ਪੱਖਾ ਦੇਤਾ ਗੁਰੂਆਂ ਦੇ ਵੀ ਦੇਤਾ ਬਾਪੂ ਦੇ ਵੀ ਦੇਤਾ ਭਰਾ ਦੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪਹਿਰਵਾਹੀ ਕਰਦੇ ਸੀ ਇਹੀ ਬੰਦੇ ਹੁਣ ਤੇ ਡਰ ਜਾਂਦਾ ਇਸ ਕਰਕੇ ਬਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਵੀ ਅੱਜ ਨਾਲੇ ਬਈ ਬੋਲੇ ਗੱਲ ਥੋੜੀ ਕਰਾਂ ਧੱਕਾਉਣੀ ਆ ਬਈ ਹਰ ਕਰ ਸਕੋਣੀ ਤੇ ਬਹੁਤ ਖਤਰਨਾਕ ਅਸੀਂ ਬਾਰ ਬਾਰ ਕਹਿ ਲਓ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ ਥੋੜ੍ਹ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਦੀਆਂ ਸਕੀਮਾਂ ਘਾੜੀ ਬੈਠੇ ਆ ਹੱਥ ਵੜਦਾ ਤੁਹਾਡੇ ਜੇ ਇਕੱਠੇ ਹੋ ਜਾ ਮੇਰੇ ਵੀ ਇਕੱਠੇ ਹੋ ਜਾ ਯਾਰ ਤੇ ਮਤਲਬ ਸਾਡਾ ਨਹੀਂ ਆ ਵੀ ਸਾਡੀ ਖਾਤਰ ਹੋਣਾ ਅਸੀਂ ਵੀ ਲੜਦੇ ਪੰਜਾਬ ਖਾਤਰੀ ਫਿਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਟ ਦਾ ਅਸਰ ਨਾ ਦੇਣਾ ਪੈਣਾ ਆਇਤਾ ਫਰਾ ਠੀਕ ਆ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਆਈ ਡਰ ਕੇ ਘਰਾਂ ਜਿ ਬੜ ਗਏ ਲੈਟ ਬੰਦ ਕਰਤੇ ਹੋਰ ਸਾਂ ਮਗਾ ਲੀਆਂ ਤੇ ਜੇ ਉਦੋਂ ਪਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਤਨੀ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਵੀ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਨਸੇ ਲਾਤੀ ਚੱਕ ਕੇ ਦਰਸੜ ਤੇ ਕਿਸ ਵੀ ਨੂੰ ਚੱਲਣ ਦਿੱਤਾ ਸ਼ਰਜਵ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬੁੱਦੇ ਪੰਨੂ ਜਿਹੜੇ ਬੰਦੇ ਨੇ ਉਹਦੀ ਸਕਿਉਰਿਟੀ ਪ੍ਰਸ਼ਾਸਨ ਨੇ ਵਾਪਸ ਲਈ ਤੇ ਉਸ ਬੰਦੇ ਨੇ ਸਕਿਉਰਿਟੀ ਦੀ ਖਬਰ ਮ ਤੇ ਨਾਲ ਦੀ ਨਾਲ ਦੁਸ਼ਮਣ ਨੇ ਲਾ ਕੇ ਟਾਇਕੋ ਮਾਰਤਾ ਸਾਡਾ ਉਹ ਜਿਹੜਾ ਸਦੀਆਂ ਬਾਅਦ ਇਹ ਬੰਦੇ ਪੈਦਾ ਹੁੰਦੇ ਨੇ ਉਹੋ ਜਿਹੇ ਬੰਦੇ ਨੇ ਮਰਵਾਏ ਆ ਯਾਰ ਉਹਦਾ ਵੀ ਚੁੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸਾ ਦੀ ਲਾਗ ਦੇ ਘਰੇ ਪਈ ਉਹਦੋਂ ਵੀ ਪਟਿਆ ਸੀ ਵੀ ਨਾਲ ਸਿਸਕਾਰ ਕਰੋ ਵੀ ਨਾਲ ਸਿਸਕਾਰ ਕਰੋ ਅੱਜ ਆਪਾਂ ਨਿਕਲਿਆ ਛੜਕਾਂ ਤੇ ਆਹ ਨੌਬਤ ਨਹੀਂ ਸੀ ਹੋ ਉੱਠ ਖੜੋ ਪੰਜਾਬ ਦੇ ਲੋਕ ਉੱਠ ਖੜੋ ਥੋੜੇ ਪਹਿਣ ਗਏ ਇਹ ਇਹਨਾਂ ਨੇ ਬਦਨਾ ਤੁਨੂੰ ਜੋ ਜੋ ਕੇ ਦੇ ਦੇ ਬਦਨ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਂ ਜਾਈ ਬੈ ਗਏ ਬਾਈ ਅੱਜ ਭਾਂਨੇ ਵਾਲਾ ਹੋ ਗਿਆ ਕੱਲ ਨੂੰ ਸਾਡੇ ਵਾਲਾ ਕਿਹ ਹੋਰ ਵਾਲਾ ਹੁਣ ਸਭ ਦੀ ਵਾਰੀ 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 ਦਾ ਦੱਬੀ ਤੁਰਿਆ ਨੂੰ ਯਾਦ ਰੱਖੋ ਆ ਆ ਕੋਸਤੇ ਯਾਰ ਤੂੰ ਹਰਾਨ ਨਹੀਂ ਹੋਈ ਪਈ ਯਾਰ ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਕੋਈ ਗੱਲ ਨਹੀਂ ਚੱਲ ਲਾਹ ਜੋਰ ਦੇਖ ਦੇਖ ਸੁਪੀਆਂ ਖੁੱਲੀਆਂ ਆ ਦੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਹ ਦੇ ਜੋਰ ਤੇ ਭਾਈ ਆ ਜਾਓ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਦੇ ਖਲਾਮ ਮੁਕਦਮਾ ਦਰਜ ਕਰ ਦਿਓ ਕਿਸੇ ਨੂੰ ਕੈਕਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਵੱਖਵਾਤੀ ਅਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੋ ਕੰਤਾ ਕੀ ਲਿਖੇਗਾ ਯਾਦ ਰੱਖੀ ਇਹ ਸਵਾਲ ਇਹ ਜਵਾਬ ਦੇਣੇ ਪੈਦੇ ਹੁੰਦੇ ਨੇ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਇਹ ਲਿਖੀਆਂ ਜਾਣੀਆਂ ਨੇ ਕਿਤਾਬਾਂ ਕਾਪੀਆਂ ਕਿਹੜਾ ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ ਜੋ ਮੈਂ ਰੋਹਰ ਬਾਈ ਤੁਸੀਂ ਜਥੇ ਬੰਦੀ ਤੋਂ ਨੇ ਹਾਂਜੀ ਹਾਂਜੀ ਬੋਲੋ ਭਾਈ ਬਾਈ ਜੁਰੇ ਖਾਸਾ ਬਰਵੀ ਫਤੇ ਕੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਸੀਗਾ ਆਪਣਾ ਦੀਪ ਸਿੰਘ ਸਾਹਿਬ ਨੇ ਅੱਛਾ ਜੀ ਉਹ ਸਾਨੂੰ ਕਹਿੰਦੇ ਵੀ ਭਾਨੇ ਨੂੰ ਜਵੰਤ ਕਰਾ ਲਓ ਹਾਂ ਅਸੀਂ ਠੋਕ ਕੇ ਫੈਸਲਾ ਖੇ ਲੇਤਾ ਹੈ ਹਾਂ ਕੰਨਪਾਤੀਤੀ ਚ ਦੇਖੋ ਇੱਥੇ ਪੰਜਾਬ ਪੁਲਿਸ ਦਾ ਕਹੌਲਦਾਰ ਆਜੇ ਮੇਰੇ ਵਰਗੇ ਪੰਜਾਬੀ ਲਵੇ ਲੰਦ ਨੇ ਪਰ ਡੀਆਈਏ ਨਾਲ ਗੱਲ ਕਰਨੇ ਕੋ ਬਹੁਤ ਖਾਲੇ ਦਾ ਬਾੜਾ ਨਹੀਂ ਅਸੀਂ ਨਾ ਠੋਕ ਕੇ ਜਵਾਬ ਦੇ ਕੇ ਆਂ ਵੀ ਜਿੰਨਾ ਤੱਕ ਸਾਡੇ ਕਿਸਾਨ ਜੱਸੀ ਬੰਦੀਆਂ ਤੇ ਸਾਡਾ ਭਰਾ ਲੱਖਾ ਜਾਂ ਹੋਰ ਮੇਰੇ ਭਰਾ ਪਿੰਡੋ ਪਿੰਡੋ ਜੁੜੇ ਹੋਏ ਨੇ ਜਿੰਨਾ ਤੱਕ ਉਹ ਸਾਨੂੰ ਕਹਿੰਦੇ ਨਹੀਂ ਅਸੀਂ ਕੋਈ ਫੈਸਲਾ ਨਹੀਂ ਲੈਂਦੇ ਬਿਲਕੁਲ ਜਵਾਬ ਦੇ ਕੇ ਆਂ ਅਸੀਂ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਡੀਆਈਏ ਸਾਹਿਬ ਨੂੰ ਪਟਿਆਲੇ ਉਹ ਤੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਸੀ ਸਾਡਾ ਅੱਜ ਵੀ ਜਵਾਬ ਹੈ ਕੱਲ ਨੂੰ ਸਾਡਾ ਜਵਾਬ ਹੈ ਸਾਡਾ ਇੱਕ ਗੱਲ ਇੱਕ ਮਿੰਟ ਹਾਂ ਹਾਂ ਦੂਜੀ ਗੱਲ ਵੀ ਸਾਡੀ ਬਰਾਲੇ ਬੋਦਨ ਮੀਟਿੰਗ ਹੋਈ ਹੈ ਅੱਜ ਸ਼ਰਿਆਮ ਕਹਿੰਦੇ ਆ ਨਾ ਤਾਂ ਹੀ ਭਾਨੇ ਦੀ ਜ਼ਬਾਨਤ ਕਰਾਉਣੀ ਹੈ ਭਾਨੇ ਦੇ ਪਰਚੇ ਵੀ ਰੱਦ ਕਰਾਉਣੇ ਨੇ ਤੇ ਬਿਨਾਂ ਜਮਾਨਤ ਹੋਇਆ ਹਲਕੇ ਕਰੇ ਆਉਣੇ ਰਾਜਦੂਰੀ ਦਾ ਖਾਲਸਾ ਇਹਨਾਂ ਨੂੰ ਬੁਲਾ ਰਿਹਾ ਹੈ ਕਿ ਭਾਨੇ ਦੀ ਜ਼ਬਾਨਤ ਤੁਸੀਂ ਕਰਾ ਲਓ ਜੀ ਫਿਰ ਜਿਹੜਾ ਉੱਥੇ ਏਡੀਜੀਪੀ ਡੀਜੀਪੀਰ ਤੋਂ ਸੁਪਲਾ ਜਿਸਕਰਨ ਸਿੰਘ ਏਡੀਜੀਪੀ ਗਰੰਦਰ ਢਿੱਲੋਂ ਡੀਆਈਜੀ ਭੁੱਲੜ ਚਾਰ ਅਫਸਰ ਦਸਤਖਤ ਕਰਕੇ ਲਿਖਤੀ ਦੇਖੇ ਗਏ ਉਹਨਾਂ ਦੀ ਜਵਾਨ ਤੇ ਦੱਸਦਾ ਜੀ ਉਹਨਾਂ ਦੀ ਜਵਾਨ ਫਿਰ ਕਿੱਥੇ ਆ ਕੱਲ ਨੂੰ ਕੋ ਧਰਨੇ ਲੱਗਦੇ ਨੇ ਮੁਜਾਰੇ ਲੱਗਦੇ ਨੇ ਤਾਂ ਇੱਥੇ ਤੁਹਾਡੇ ਨਾਲ ਖੜੂ ਕਿਹੜਾ ਬੰਦਾ ਕੋਈ ਜਵਾਨ ਤੇ ਨਹੀਂ ਖੜ ਰਿਹਾ ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਸਨਰਸੀ ਬੰਦਿਆ ਨਾਲ ਕੋਈ ਧਰਨਾ ਮੁਜਾਹਰਾ ਲੱਗਿਆ ਹੋਇਆ ਕੋਈ ਜਾਮ ਹੋਇਆ ਹੋਇਆ ਤਾਂ ਤੁਹਾਡੇ ਨਾਲ ਖੜੂ ਕਹਣ ਦੋ ਗੱਲ ਕੌਣ ਕਰਨ ਆਉ ਤੇ ਕਿਹੜੇ ਮੂੰਹ ਨਾਲ ਗੱਲ ਕਰਨ ਆਓਗੇ ਹਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਇਹ ਕਹਿ ਰਹੇ ਨੇ ਵੀ ਠੀਕ ਆ ਦਾ ਹੱਦ ਤੱਕ ਨਿਵੇੜ ਦਿਆਂਗੇ ਲਿਖਤੀ ਸਮਝੌਤਾ ਦੇ ਜਾਂਦੇ ਆ ਵੀਰੇ ਬਾਈ ਕਹਿੰਦੇ ਆ ਬਲਾਕ ਦੇ ਘਰ ਵਾਲਿਆਂ ਨੂੰ ਤੇਜਮਾਨਤ ਕਰ ਦੋ ਫੱਟ ਹੋ ਗਈ ਆ ਜੀ ਕੋਈ ਗੱਲ ਨਹੀਂ ਧਾਓ ਬਾਈ ਜਬਰਤ ਭਾਨੇ ਤੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ 10 ਤਰੀਕਾ ਹੌਂਦਿਓ ਤੁਸੀਂ ਅਸੀਂ 10 ਤੋਂ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿਰਤੂ ਕਰਤੂ ਨਹੀਂ ਕਰਵਾ ਅਸੀਂ 10 ਤੱਕ ਰੁਕੀ ਰਿਕਾ ਕੇ ਇਹ ਵਾਰੀ ਇਹ ਹੁੰਦਾ ਵੀ ਇਹ ਪਹਿਲੇ ਹੀ ਪਹਿਲੇ ਅਸੀਂ ਕਿਹੜਾ ਕੁਝ ਕਿਹਾ ਸੀ ਕਿ ਤਰ੍ਹਾਂ ਛੱਡਿਆ ਨਹੀਂ ਛੱਡਿਆ ਨਹੀਂ ਪਹਿਲੇ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਤੁਈ ਲਿਆ 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜਿੱਥੇ ਬੰਦੀਆਂ ਨੇ ਜਿੰਨੀਆਂ ਵੀ ਸ਼ਾਵਲ ਸੀਗੀਆਂ ਉਹਨਾਂ ਲਈ ਅਗੂ ਸਾਹਿਬਾਨ ਸੀ ਉਹਨਾਂ ਦੇ ਦਸਤਕ ਨੇ ਸਾਰੇ ਦਾ ਰਹਿ ਕਰਕੇ ਅਗਲਾ ਪਰੋਂ ਪੰਜਾਬ ਚ ਕਿਹੜਾ ਦੇਣਾ ਉਹ ਦੇਵਾਂਗੇ ਤਾ ਮੇਰਾ ਵੀ ਬੇਨਤੀ ਆ ਭਰਾ ਬਣ ਕੇ ਉਹਨੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇੱਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣੇ ਚਾਹੀਦਾ ਪੂਰਾ ਪੰਜਾਬ ਵੱਧ ਹੋਣਾ ਚਾਹੀਦਾ ਅੱਜ ਤਾਂ ਇਹ ਕਹਾਂਗੇ ਕਿ ਇੱਥੇ ਨਹੀਂ ਗੱਲ ਖੜਨੀ ਜਾਂ ਠੀਕ ਆ ਕੱਲਾ ਇੱਕੜੀ ਘਰ ਮੁਰੇ ਵਾ ਕੇ ਉੱਥੇ ਵਾ ਕੇ ਕੋਈ ਗੱਲ ਨਹੀਂ ਹੈ ਡਰਾਉਣਗੇ ਦਸਤ ਪਾਉਣਗੇ ਭੰਨਾਗੇ ਘੇਰੇ ਤੋੜੇ ਘੇਰੇ ਤੋੜਾਂਗੇ ਸਾਰੇ ਦਸਤਾਂ ਦੇ ਜਰਾ ਦੇ ਸੋ ਮੇਰਾ ਵੀ ਤੁਹਾਨੂੰ ਬੇਨਤੀ ਆ 10% ਆ ਕੋਈ ਬਿਆਨਬਾਜ਼ੀ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਕਾਊ ਪੱਤਰਕਾਰਾਂ ਵੱਲੋਂ ਕੁਝ ਨਾਰੇ ਬੰਦਿਆਂ ਵੱ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ یوں ਆਏ ਆਏ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਇਹ ਫੁੱਟ ਪਵੇ ਇਹ ਫਿੱਕ ਪਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਨਾਲ ਕਿਨਾਂ ਕੋਈ ਪੁਲਿਸ ਆਫਸਰ ਗੱਲ ਕਰਦਾ ਹੋਰ ਕਹਿੰਦਾ ਇਹ ਵੀ ਕਰਨ ਕਰਦੇ ਆ ਉਸਵੇਂ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸ ਦਨਾ ਹੈ ਇੱਕ ਪੁਲਿਸ ਦਾ ਬੜਾ ਇਹ ਪੁਰਾਣਾ ਹਨਿਆ ਵਰਤਿਆ ਇੱਕ ਤਰੀਕਾ ਹੈ ਅੱਡੋ ਅੱਡੀ ਬੰਦਿਆਂ ਨਾਲ ਡੋਢੀ ਆਫਸਰ ਗੱਲ ਚਲਾ ਲੈਂਦੇ ਆ ਪਰਿਵਾਰ ਨਾਲ ਅੱਡ ਇੱਕ ਤਰ ਨਾਲ ਅੱਡ ਦੂਜੀ ਤਰ ਨਾਲ ਵੀ ਜਿਹੜਾ ਬੰਦਾ ਥੜਕ ਗਿਆ ਇਹਦਾ ਬੰਦਾ ਦਬਦਾ ਉਸ ਬੰਦੇ ਨੂੰ ਇਹ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜੰਨੇ ਆ ਉਹ ਤਾਂ ਮੰਨ ਗਿਆ ਯਾਰ ਜਿਵੇਂ 29 ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉੱਥੇ ਲੱਖਾਂ ਦਾ ਸਹੂਤ ਹੋਏਗਾ ਤੁਸੀਂ ਕਹਾਂਗੇ ਆ ਇਹ ਹੀ ਵਰਤਾਅ ਤੇ ਇਹਦਾ ਨੇ ਹੁਣ ਸਿਰਜ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਆਇਆ ਹੋ ਗਿਆ ਉਹ ਆਇਆ ਹੋ ਗਿਆ ਉਹਨਾਂ ਨੇ ਕਲਿਆਣੀ ਸੰਜਤਾ ਕਰ ਲਿਆ ਹਲਕਾ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ ਤਿੰਨ ਤਰੀਕ ਨੂੰ ਗੱਲਬਾਤ ਹੋਈ ਆ ਸਾਰਾ ਨਗਰ ਖੜਾ ਜੁਰੀਆਂ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਿੱਤੇ ਬੰਦੇ ਕਹਿੰਦੇ ਆਗੂ ਆਦੇ ਦੱਸ ਕਾਤਾ ਸਾਰਿਆਂ ਦੇ ਤੇ ਸਾਰਿਆਂ ਦੀ ਰਾਏ ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰਦੇ ਆ ਸੀ ਹਾਂ ਬੋਲਿਆ ਮੈਂ ਆ ਬੋਲਿਆ ਮੈਂ ਵੀ ਆ ਉਦੋਂ ਬਰ ਕਾਕੇ ਕੋੜ ਨੇ ਵੀ ਬੋਲਿਆ ਸਦੀਦ ਫੂਲ ਨੇ ਵੀ ਬੋਲਿਆ ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਵੀ ਇੱਕ ਬੰਦੇ ਦੀ ਗੱਲ ਸਿੱਡ ਦਿਓ ਵੀ ਇਹ ਆਏ ਆ ਵੀ ਕੱਲ ਨੂੰ ਦੁਆਰੇ ਮਾਹੌਲ ਨਾ ਸੱਜ ਸਕੇ ਇਹ ਇਹੀ ਤਾਂ ਤਰੀਕਾ ਹੁੰਦਾ ਹੈ ਇਹ ਪਹਿਲਾਂ ਵੀ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹ ਦੇ ਖਿਲਾਫ ਆਣ ਦੇਵੇ ਉਹ ਦੇ ਖਿਲਾਫ ਆਣ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨ ਤੇ ਕੋਈ ਬਿਆਨਬਾਜ਼ੀ ਦੱਸ ਦੋ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ 10 ਤੋਂ ਬਾਅਦ ਜੋ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜ੍ਹਦੀ ਦਾ ਨਾਲ ਦੀ ਨਾਲ ਕੋਈ ਭਰਾਂਦੇ ਬਾਗ ਉਦੋਂ ਮੈਜਿਸਟੀ ਨਾਲ ਪਾਇਓ ਉਹ ਕੀ ਦੇਵਾਂਗੇ ਉਹ ਸਾਰੇ ਗੱਲ ਤੇ ਬੰਦ ਗਣਾ ਰਾਇ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਗੁਰੂਆਂ ਦਿੱਤਾ ਜਾਊਗਾ ਉਦਾਲਬਤ ਹੋਰੇਗੀ ਜੀ ਨੌਜ ਨੇ ਕਲ ਮੀਟਿੰਗ ਕਰਕੇ ਆਪਾਂ ਦੋ ਪਾਉ। ਆ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ ਨੌ ਦਾ ਨੂੰ ਜਦੋਂ ਵੀ ਕਰਨੀ ਆ ਕਦੋਂ ਵੀ ਕਰਨੀ ਆ ਆਪਣੇ ਸਿਰ ਤੇ ਆ। ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦਿਆਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਿਹਾ ਤੂੰ ਹੀ ਬਣਾ ਗੱਲ ਤੋਂ ਵਾਲਾ ਪਾਇਆ। ਆਹ ਮਸਲਾ ਸਿਰਫ ਅੱਜ ਤਾਂ ਬੋਲੇ ਆ ਕਿਉਂਕਿ ਜੋ ਤੁਸੀਂ ੱੱਕਾ 307 ਰਾਤ ਦਾ ਕਰਦਾ ਪਰਚਾ ਦੇ ਕੇ ਪ੍ਰਾਰਥੇ ਭੈਣਾ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿੱਚ ਵੱਲ ਤੇ ਇਹ ਤਾਂ ਬੋਲੇ ਆ। ਕੋਈ ਗੱਲ ਨਹੀਂ ਪਰਚੇ ਲੜਦਿਆਂ ਦੇ ਪੈਂ ਤੇ ਜਬਰ ਵੀ ਇੱਥੇ ਰਾਜੇ ਕਰਦੇ ਆਏ ਆ ਰਾਜੇ ਸ਼ੀ ਮਕਦਮੇ ਕੁੱਤੇ ਇਹ ਚੱਲਦਾ ਹੀ ਆਇਆ ਕੋਈ ਗੱਲ ਨਹੀਂ ਅੱਜ ਤੂੰ ਰਾਜਾ ਜਬਰ ਕਰ ਰਹੇ ਹੈ ਤੇ ਪਰਜਾ ਸਰਦਾਰੀ ਚੱਲਦੀ ਹੁੰਦੀ ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੀਕੇ ਦੇ ਸਲਾਹਕਾਰ ਨੇ ਜਿਹੜੇ ਆ ਜੀ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਆਇਆ ਦਬਜੂਗਾ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਆਇਆ ਦਬਜੂਗਾ ਕਿੰਨੇ ਆਖ ਦੀ ਆਵਾਜ਼ ਦਬਬ ਦੇਗਾ ਤੇ ਸਾਰਾ ਪੰਜਾਬ ਹੀ ਇਹੋ ਜਿਹਾ ਕਿ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਕਿਹਨੂੰ ਕਿਹਨੂੰ ਦਬਬ ਦੇਗਾ ਤੈਨੂੰ ਕਿੰਨਾ ਕ ਦੱਬਿਆ ਤੈਨੂੰ ਕਿੰਨੇ ਕਨੇ ਦੱਬਿਆ ਦੱਸ ਦੇ ਮੈਨੂੰ ਤੂੰ ਸਾਮ ਸਿਮਰ ਸਖਬੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਡਲਾਂ ਨਾਲ ਮਾਰੇ ਕਿਸੇ ਦੇ ਕੈਪਟਨ ਦੀ ਦਾੜ੍ਹੀ ਤੇ ਤੰਜ ਕੱਸਦਾ ਰਿਹਾ ਹੈ ਕੈਪਟਨ ਦੀ ਪਜਾਮੀ ਬਾਰੇ ਬੋਲਦਾ ਰਿਹਾ ਹੈ ਇਹ ਪਜਾਮੀ ਐ ਪਾਉਂਦਾ ਪਜਾਮੀ ਐ ਪਾਉਂਦਾ ਇਕਲੀ ਕਲੀਅਰ ਦੀ ਪੱਗ ਸਖਬੀਰ ਦੀ ਚੱਟਾ ਮੇਰੇ ਭਾਈ ਦਾ ਇਕ ਕੰਗਾ ਤੂੰ ਸੁਣਾਉਂਦਾ ਰਿਹਾ ਤੈਨੂੰ ਕਿੰਨਾ ਕੁ ਦੱਬਿਆ ਭਾਈ ਰੂਸਾ ਦਾ ਯਾਰ ਹੈ ਜੀ ਕੈਪਟਨ ਫਲਾਨਾ ਜੀ ਤੈਨੂੰ ਕਿੰਨਾ ਕੁ ਲੰਮਾ ਪਾਇਆ ਕਿੰਨਾ ਕਿ ਤਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣੇ ਚ ਸੀਆਈ ਦੇ ਵਿੱਚ ਤੇ ਕਿੰਨੇ ਕੁ ਪਰਚੇ ਲੱਤੀਆ ਦੇਤੇ ਭੁੱਲ ਗਿਆ ਉਹ ਤੇਰੇ ਤੂੰ ਤੂੰ ਤਾਂ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਫਿਰ ਸਮਾਹਾਰਤ ਜਿਹਦਾ ਹਿਸਾਬ ਲੈਂਦਾ ਵਕਤ ਲੱਗ ਜਾਂਦਾ ਪਰ ਇਹ ਸਾਰੇ ਹਿਸਾਬ ਦਾ ਕੋਪਾਂ ਸੇਖੀ ਦੇਨੇ ਪੈਂਦੇ ਕੋਈ ਗੱਲ ਨਹੀਂ ਲਾਜ ਔਰ ਜਿੰਨਾ ਟੱਲਾ ਵਾਲਾ ਜੋਰ ਤੂੰ ਲਾਲ ਅੱਡੀ ਚੋਟੀ ਦਾ ਸਿਰ ਤੇ ਜਿਹਦਾ ਜੀ ਕਰਦਾ ਚੱਕ ਸਿਰ ਲਾਂਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਰ ਨਸੀਬ ਚਮਕਦੇ ਅਤੇ ਕਿਸਮਤ ਬਦਲ ਦੇ ਥੇੜਨੀ ਲਾਤੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਰੇਸ਼ਾਨੀ ਜਿਵੇਂ ਪਿਆਰ ਚ ਤੋਖਾ ਲਵ ਮੈਰਿਜ ਵਸ਼ੀਕਰਨ ਕਰਵਾਉਣਾ ਚਾਤ ਉੜਵਾਉਣਾ ਸੌਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਝਗੜਾ ਤਲਾਕ ਕੇਸ ਵਿਦੇ